ਦੇਖੋ ਦੁੱਧ ਲੈਣ ਵਾਲੀ ਪਾਰਟੀ ਵੀ ਮਾਂਗਰ ਦੀ ਮਾਂਗਰ ਉਰੇ ਬਾਲਟੀਆਂ ਲੈ ਕੇ, ਟੱਪ ਲੈ ਕੇ।
ਸ਼ਾਮ ਦੇ ਟਾਈਮ 3:30 ਤੇ 4 ਦਾ ਟਾਈਮ ਹੋ ਰਿਹਾ।
ਸ਼ਾਮ ਦੇ ਟਾਈਮ ਦੇਖੋ, ਇਹ ਹੁਣ ਦੁੱਧ ਹੀ ਦੇਣਗੇ, ਵਪਾਰੀਆਂ ਦੇ ਦਿਲ ਦੇਖ ਲਓ।
ਇਹ ਹੁੰਦਾ ਸਵੇਰ ਦੀ ਮੱਝ ਨਹੀਂ ਵਿਕੀ ਹੁੰਦੀ, ਉੱਤੋਂ ਆ ਕੇ ਇਹ ਬਿੰਦੇ ਬਿੰਦੇ ਆ ਕੇ ਤੰਗ ਕਰੀ ਜਾਂਦੇ ਨੇ।
ਤੰਗ ਕਰਦੇ,
ਕੋਈ ਗਾਲ ਵੀ ਕੱਢਦੇ, ਕੋਈ ਧੱਕਾ ਮੁੱਕੀ ਜਵਾਕਾਂ ਨੂੰ ਮਾਰ ਦਿੰਦਾ, ਫਿਰ ਆ ਕੇ ਕਹਿੰਦੇ ਨੇ ਮਾੜਾ।
ਲਿਆ ਜੱਗੇ ਦੀ 1.20 ਦੀ ਝੋਟੀ ਦੀ, ਦੇਖ ਲਓ, ਕਿਸੇ ਨੇ ਨਹੀਂ ਪੁੱਛੀਆਂ ਬਾਈ ਝੋਟੀਆਂ। ਅੱਜ ਕੱਲ ਬਹੁਤ ਮੰਦਾ ਹਾਲ ਹੋ ਰਿਹਾ, ਭਾਅ ਭੂ ਬਹੁਤ ਜ਼ਿਆਦਾ ਡਾਊਨ ਹੋ ਰਹੇ ਨੇ। ਆ ਬਾਬੇ ਨੇ 10.85 ਦੀ ਝੋਟੀ ਵੇਚੀ ਹੋਈ ਹੈ, ਅੱਜ ਬਾਬਾ ਵੀ ਨਿਰਾਸ਼ ਹੋ ਕੇ ਜਾ ਰਿਹਾ। ਕਿੱਡੀ ਚੰਗੀ ਝੋਟੀ ਦੀ ਬਾਬੇ ਦੀ, ਦੇਖ 20 ਕਿਲੋ ਵਾਲੀ।
ਗਾਹਕ ਮੰਮੀ ਦਿੰਦਾ ਪਹਿਲਾਂ ਮੂਹਰੇ ਹੁੰਦੇ, ਗਾਹਕ ਕਿਸੇ ਦੀ ਤੇ ਹੁੰਦਾ ਮੂਹਰੇ ਹੁੰਦਾ ਹੈ ਕਹਿੰਦੇ।
ਆ ਦੁੱਧ ਲੈਣ ਵਾਲੀਆਂ ਦੇਖੋ, ਢੋਲ ਭਰ ਭਰ ਲੈ ਜਾ ਰਹੇ ਨੇ ਇਹ, ਮੌਜ ਹੋ ਰਹੀ ਇਹਨਾਂ ਨੂੰ।
ਖੋਆ ਕੱਢਣਗੇ ਇਹਨਾਂ ਨੂੰ ਮਸਾਂ।
ਖੋਆ ਕੱਢਣਗੇ ਨਿਰਾ।
ਤਿਉਹਾਰ।
ਇਹਨਾਂ ਨੂੰ ਮੰਡੀ ਵਾਲੇ ਦਿਨ ਮੇਲਾ ਚੌ ਚੜਦਾ।
ਮੈਂ ਕਹਿੰਦਾ ਇਹਨਾਂ ਨੂੰ ਬਈ ਕੁਆਂਟਲਾਂ ਦੇ ਹਿਸਾਬ ਨਾਲ ਦੁੱਧ।
ਬਹੁਤ ਮੈਸ ਆ ਬਾਈ, ਸਾਰਿਆਂ ਨਾਲੋਂ ਵੱਡੀ ਧਨੌਲਾ ਮੰਡੀ ਆ। ਉਹ ਕਿੱਥੇ ਤੱਕ ਦੇ ਕਿੰਨੇ ਟੱਪ ਨੇ।